ਮਹਿੰਦਰ ਸਿੰਘ ਰਾਹੀ।
ਪ੍ਰਧਾਨਗੀ ਮੰਡਲ ਤੇ ਸਾਹਮਣੇ ਬੈਠੀ ਸਾਹਿਤ ਰਸੀਆਂ ਦੀ ਸੰਗਤ, ਮੇਰੀ ਕਮਜ਼ੋਰੀ ਹੈ, ਮੈਂ ਜ਼ੁਬਾਨੀ ਨਹੀਂ ਬੋਲ ਸਕਦਾ, ਪੜ੍ਹ ਕੇ ਸੁਣਾਊਂਗਾ ਜਿਹੜਾ ਮੇਰਾ ਸੁਨੇਹਾ ਹੈ। ਮੰਚ ਤੇ ਸੁਸ਼ੋਭਿਤ ਪ੍ਰਧਾਨਗੀ ਮੰਡਲ ਵਿੱਚ ਹਾਜ਼ਰ ਵਿਦਵਾਨ ਸਾਹਿਤਕਾਰ ਅਤੇ ਸਾਹਮਣੇ ਬਿਰਾਜਮਾਨ ਸਾਹਿਤ ਰਸੀਆਂ ਦੀ ਸੰਗਤ ਨੂੰ ਮੇਰਾ ਨਮਸਕਾਰ, ਆਦਾਬ ਅਤੇ ਸਤਿ ਸ੍ਰੀ ਅਕਾਲ। ਸਭ ਤੋਂ ਪਹਿਲਾਂ ਮੈਂ ਪੰਜਾਬੀ ਸਾਹਿਤ ਸਭਾ ਬਰਨਾਲਾ ਦੀ ਮੌਜੂਦਾ ਪ੍ਰਬੰਧਕ ਕਮੇਟੀ ਨੂੰ ਵਧਾਈ ਦਿੰਦਾ ਹਾਂ, ਜਿਸ ਨੇ ਸਾਹਿਤ ਸਭਾ ਦੇ ਪ੍ਰਕਾਸ਼ਨਾਂ 'ਚ ਆਈ ਲੰਮੀ ਔੜ ਨੂੰ ਵਰ੍ਹਿਆਂ ਬਾਅਦ ਤੋੜਿਆ ਹੈ। ਨਤੀਜੇ ਵਜੋਂ ਤਾਂ ਹੀ ਅੱਜ ਇੱਕ ਕਾਵਿ ਸੰਗ੍ਰਹਿ ਅਤੇ ਇੱਕ ਵਾਰਤਕ ਸੰਗ੍ਰਹਿ ਤੁਹਾਡੇ ਸਾਹਮਣੇ ਲੋਕ ਅਰਪਣ ਹੋਣ ਜਾ ਰਿਹਾ ਹੋ ਰਿਹਾ ਹੈ ਹੋ ਰਿਹਾ। ਸਭਾ ਸਭਾ ਦੇ ਕਵੀ ਜਨਾਂ ਦੀਆਂ ਰਚਨਾਵਾਂ ਬੇਦੀ ਸਾਹਿਬ ਨੇ ਅਤੇ ਲੇਖ ਸੰਗ੍ਰਹਿ ਨੂੰ ਮੈਂ ਸੰਪਾਦਿਤ ਕੀਤਾ ਹੈ। ਮੈਂ ਆਪਣੀ ਗੱਲ ਕਰਾਂ, ਔੜ ਮਗਰੋਂ ਮੀਂਹ ਪੈਣ ਨਾਲ ਮੌਸਮ ਸਾਫ਼ ਹੋਣ ਤੇ ਮਾਈ ਦੀ ਸਤਰੰਗੀ ਪੀਂਘ ਜੋ ਅੱਜ ਵੀ ਦਰਸ਼ਨ ਹੁੰਦੇ ਹਨ, ਇਸ ਸਤਰੰਗੀ ਪੀਂਘ ਵਾਂਗ ਪੁਸਤਕ ਵਿੱਚ ਵੀ ਤੁਹਾਨੂੰ ਸੱਤ ਰੰਗ ਨਜ਼ਰੀ ਪੈਣਗੇ। ਗਵਾਲੀਅਰ ਦੇ ਕਿਲ੍ਹੇ ਵਾਂਗ ਇਸ ਪੁਸਤਕ ਵਿੱਚ ਬਵੰਜਾ ਲਿਖਤਾਂ ਕੈਦ ਹਨ, ਜੋ ਤੁਹਾਡੇ ਪੜ੍ਹਨ ਨਾਲ ਹੀ ਰਿਹਾ ਹੋਣਗੀਆਂ। ਕਬੀਰ ਸਾਹਿਬ ਦੀ ਬਾਵਨ ਅੱਖਰੀ ਵਾਂਗ ਸਾਰੀਆਂ ਲਿਖਤਾਂ ਦੇ ਰਸ ਵੱਖਰੋ ਵੱਖਰੇ ਹਨ। ਮੰਚ ਤੇ ਸਾਡੇ ਵਿੱਚ ਬਿਰਾਜਮਾਨ ਸਾਡੇ ਸਤਿਕਾਰਤ ਪ੍ਰੋਫੈਸਰ ਰਵਿੰਦਰ ਭੱਠਲ ਜੀ, ਉਹਨਾਂ ਦੀ ਵਡਮੁੱਲੀ ਲਿਖਤ, ਜਿਸ ਵਿੱਚ ਉਹ ਬਰਨਾਲਾ ਸ਼ਹਿਰ ਦੇ ਅਤੀਤ ਅਤੇ ਵਰਤਮਾਨ ਦਾ ਝਲਕਾਰਾ ਪੈਂਦਾ ਹੈ। ਅਸ਼ੋਕ ਭਾਰਤੀ ਦਾ ਰਾਜੇ ਦਾ ਖੂਹ, ਡਾਕਟਰ ਹਰਭਗਵਾਨ ਦਾ ਬੁੱਢਾ ਪਿੱਪਲ, ਸਭ ਕਹਿਣੋਂ ਸੁਣਨੋਂ ਬਾਹਰ ਹਨ ਬਾਹਰ ਹਨ। ਦੁਨੀਆ ਦੇ ਇਤਿਹਾਸ ਵਿੱਚ ਯੂਨੀਕ ਡਾਕੂਮੈਂਟ ਜ਼ਫਰਨਾਮਾ ਬਾਰੇ ਗੁਰਜੰਟ ਸਿੰਘ ਸਿੱਧੂ ਦਾ ਲੇਖ ਜ਼ਫਰਨਾਮਾ ਲਿਖਣ ਦਾ ਰੂਹਾਨੀ ਰਹੱਸ, ਗਾਸੋ ਸਾਹਿਬ ਦਾ ਸਾਹਿਤ ਸਿਰਜਣਾ ਦੇ ਸੰਦਰਭ, ਸੰਘੇੜਾ ਸਾਹਿਬ ਦਾ ਸਿੱਖ ਇਤਿਹਾਸ ਦਾ ਖੋਜੀ ਗਿਆਨੀ ਗਰਜਾ ਸਿੰਘ, ਸਾਡੇ ਨਾਮੀ ਗ੍ਰਾਮੀ ਕਵੀਸ਼ਰ ਸੰਪੂਰਨ ਸਿੰਘ ਟੱਲੇਵਾਲ ਦਾ ਕਵੀਸ਼ਰੀ ਦਾ ਇਤਿਹਾਸ, ਸਭ ਕਮਾਲ ਦੇ ਜਾਣਕਾਰੀ ਭਰਪੂਰ ਨਿਬੰਧ ਹਨ। ਅੱਜ ਦਾ ਭਖਦਾ ਮਸਲਾ ਪ੍ਰਵਾਸ, ਜਿਸ ਨਾਲ ਸਾਡਾ ਪੰਜਾਬ ਦੋ ਚਾਰ ਹੋ ਰਿਹਾ, ਬੇਦੀ ਸਾਹਿਬ, ਬੀਬੀ ਰਜਨੀਸ਼ ਕੌਰ ਬਬਲੀ, ਸੁਖਵਿੰਦਰ ਸਨੇਹ ਹੋਰਾਂ ਦੀ ਪੇਸ਼ਕਾਰੀ ਗਹੁ ਨਾਲ ਪੜ੍ਹਨ ਵਾਲੀ ਹੈ। ਮੁੱਕਦੀ ਗੱਲ, ਬਵੰਜਾ ਦੀਆਂ ਬਵੰਜਾ ਲਿਖਤਾਂ ਇੱਕ ਦੂਜੀ ਤੋਂ ਚੜ੍ਹਦੇ ਚੜ੍ਹਾਅ ਵਾਲੀਆਂ ਹਨ। ਮਾਈਆਂ ਬੀਬੀਆਂ ਦੇ ਕਹਿਣ ਵਾਂਗ ਸਾਰਾ ਕੁਝ ਪੜ੍ਹੇ ਤੋਂ ਹੀ ਚਾਨਣ ਹੋਣਾ।
ਇੱਕ ਗੱਲ ਹੋਰ, ਮੰਚ ਤੇ ਬਿਰਾਜਮਾਨ ਅਦਬੀ ਸ਼ਖਸੀਅਤਾਂ ਨੂੰ ਬੇਨਤੀ, ਪੁਸਤਕ ਦੀ ਆਖਰੀ ਲਿਖਤ ਰੁੱਖਾਂ ਜਿਹਾ ਮਨੁੱਖ ਤੇ ਜ਼ਰੂਰ ਗੌਰ ਕਰਨਾ ਪਲੀਜ਼, ਸ਼ਾਇਦ ਕੋਈ ਮੰਤਰ ਫੁਰ ਹੀ ਜਾਵੇ। ਜਾਂਦਾ ਜਾਂਦਾ ਇੱਕ ਮੰਤਰ ਹੋਰ ਸੁਣਾ ਦਿਆਂ, ਕੰਮ ਦਾ ਮੰਤਰ ਹੈ। ਸਿਧਾਰਥ ਪਤਾ ਨਹੀਂ ਕਿੰਨਾ ਚਿਰ ਹੋਰ ਜੰਗਲਾਂ ਵਿੱਚ ਭਟਕਦਾ ਰਹਿੰਦਾ ਜੇ ਉਹ ਰੁੱਖ ਹੇਠ ਨਾ ਬੈਠਦਾ। ਰੁੱਖ ਹੇਠ ਬੈਠਾ ਤਾਂ ਮਹਾਤਮਾ ਬੁੱਧ ਬਣਿਆ। ਧਰਤੀ ਦੀ ਖਿੱਚ ਦਾ ਸਿਧਾਂਤ, ਲਾ ਆਫ ਗ੍ਰੈਵਿਟੀ, ਪਤਾ ਨਹੀਂ ਹੋਰ ਕਿੰਨੀਆਂ ਸਦੀਆਂ ਸਾਡੇ ਹੱਥ ਨਹੀਂ ਆਉਣਾ ਸੀ ਜੇ ਨਿਊਟਨ ਰੁੱਖ ਹੇਠ ਨਾ ਪੈਂਦਾ। ਸੋ ਆਪਾਂ ਸਾਰੇ ਇਸ ਰੁੱਤੇ ਇੱਕ ਇੱਕ ਰੁੱਖ ਲਾ ਕੇ, ਹਾਂ, ਇਹਨਾਂ ਰੁੱਖਾਂ ਹੇਠ ਬੈਠੇ ਕੋਈ ਬੁੱਧ ਵੀ ਬਣੇਗਾ, ਕੋਈ ਨਿਊਟਨ ਵੀ ਬਣੇਗਾ। ਸਭ ਦਾ ਧੰਨਵਾਦ।